ਨਹੀਂ ਲਾਇਆ। ਸਤਿ ਸ਼੍ਰੀ ਅਕਾਲ ਜੀ। ਅਸੀਂ ਭਦੌੜ ਸਾਈਕਲ 'ਤੇ ਸਾਈਕਲਿੰਗ ਕਰਨ ਆਏ ਸੀਗੇ ਅੱਜ, ਅਤੇ ਇੱਥੋਂ ਦਾ ਜਿਹੜਾ ਪਾਣੀ ਲੋਕ ਦੂਰੋਂ ਦੂਰੋਂ ਲੈ ਕੇ ਜਾਂਦੇ ਨੇ। ਇਹ ਬਾਈ ਵੀ ਆਪਣਾ ਇੱਥੋਂ ਡੇਲੀ ਪਾਣੀ ਲੈ ਕੇ ਜਾਂਦਾ ਅਤੇ ਇੱਥੇ ਅੱਜ ਝਾੜੂ ਦੀ ਵੀ ਸੇਵਾ ਡੇਲੀ ਕਰਕੇ ਜਾਂਦਾ। ਅਤੇ ਇਹ ਤੋਂ ਪੁੱਛਦੇ ਹਾਂ ਬਈ ਆਹ ਪਾਣੀ ਇੱਥੋਂ ਦਾ ਪੀਣ 'ਚ ਕਿਵੇਂ ਆ?
ਬਹੁਤ ਵਧੀਆ ਜੀ।
ਅਤੇ ਕਿੰਨੇ ਕੁ ਲੋਕ ਇੱਥੋਂ ਲੈ ਕੇ ਜਾਂਦੇ ਆ ਪਾਣੀ?
ਬਹੁਤ ਦੂਰ ਦੂਰ ਦੇ ਲੈ ਕੇ ਜਾਂਦੇ ਆ ਜੀ।
ਅਤੇ ਕੀ ਫਾਇਦਾ ਪਾਣੀ ਦਾ ਇਹ?
ਬਹੁਤ ਵਧੀਆ ਪਾਣੀ ਆ, ਚੰਗਾ ਜਾਣੀ ਕਿ ਸਰੀਰ ਲਈ ਵੀ ਚੰਗਾ ਜੀ।
ਅੱਛਾ,
ਗੋਡੇ ਗਿੱਟੇ ਵੀ ਨਹੀਂ ਦੁਖਦੇ ਜੀ।
ਠੀਕ ਹੈ। ਅਤੇ ਇਹ ਨਹਿਰ ਦਾ ਕਰਕੇ ਪਾਣੀ ਵਧੀਆ ਸਾਫ਼ ਸੁਥਰਾ ਨਾ?
ਹਾਂਜੀ, ਹਾਂ ਹਾਂ।
ਠੀਕ। ਤੈਨੂੰ ਕਿੰਨਾ ਟਾਈਮ ਹੋ ਗਿਆ ਪਾਣੀ ਲੈ ਕੇ ਜਾਂਦੇ ਨੂੰ?
ਮੈਨੂੰ ਜੀ ਪੰਜ ਸਾਲ ਹੋ ਗਏ ਜੀ।
ਇੱਥੋਂ ਪਾਣੀ ਡੇਲੀ ਲੈ ਕੇ ਜਾਂਦੇ?
ਹਾਂਜੀ, ਹਾਂ।
ਅਤੇ ਇੱਥੇ ਮੈਂ ਕਹਿੰਦਾ ਕਈ ਬੰਦੇ ਆਪਣਾ ਇੱਥੇ ਰੁਜ਼ਗਾਰ ਵੀ ਚਲਾਇਆ ਵਾ, ਜਿਵੇਂ ਰੇਹੜੀਆਂ 'ਤੇ ਪਾਣੀ ਲੈ ਕੇ ਪਿੰਡਾਂ 'ਚ ਲੈ ਅਤੇ ਉਹ ਆਪਣਾ ਸੇਲ ਕੇ ਦੋ ਪੈਸੇ ਕਮਾ ਲੈ ਕਮਾ ਰਹੇ ਆ ਨਾ।
ਹਾਂਜੀ ਹਾਂ, ਬਹੁਤ ਲੈ ਕੇ ਜਾਂਦੇ ਆ ਜੀ। ਹਾਂ, ਹਾਂਜੀ, ਹਾਂ ਹਾਂ, ਉਹ ਵੀ ਲੈ ਕੇ ਜਾਂਦੇ ਆ ਜੀ।
ਅਤੇ ਇੱਕ ਵਾਰੀ ਇੱਥੇ ਥੋੜ੍ਹਾ ਜਿਹਾ ਰੌਲਾ ਜਿਹਾ ਵੀ ਪਿਆ ਸੀ, ਉਹ ਕਾਹਦਾ ਚੱਕਰ ਪਿਆ ਸੀਗਾ?
ਉਹਦਾ ਨਹੀਂ ਜੀ ਪਤਾ ਜੀ।
ਜਿਵੇਂ ਰੇਹੜੀ ਲਾ ਕੇ ਭੱਜ ਗਿਆ ਸੀ ਬੰਦਾ ਨਾ।
ਹਾਂ ਹਾਂਜੀ ਹਾਂ, ਉਹਦਾ ਨਹੀਂ ਪਤਾ ਜੀ।
ਅੱਛਾ, ਠੀਕ ਹੈ,
ਹਾਂਜੀ, ਜਾਂ ਉਦੋਂ ਮੈਂ ਕਿਤੇ ਆਇਆ ਨਹੀਂ ਹੋਣਾ ਗਾ।
ਠੀਕ ਹੈ। ਇੱਕ ਵਾਰੀ ਮੈਂ ਵੀਡੀਓ ਦੇਖੀ ਸੀ ਅਤੇ ਬੰਦਾ ਕੋਈ ਮੂਹਰੇ ਆਪਦੀ ਬਾਰੀ ਲਾ ਕੇ ਆਹ ਪੈਪ ਤੋਂ ਮੈਂ ਕਹਿੰਦਾ ਭਰਦੇ ਹੋਣਗੇ ਅਤੇ ਪਰਾਂ ਹੀ ਚਲਾ ਗਿਆ ਸੀ।
ਹਾਂਜੀ। ਹਾਂ। ਹਾਂਜੀ। ਹਾਂਜੀ।
ਚਲੋ ਵਧੀਆ ਗੱਲ ਹੈ ਨਾ, ਜੇ ਆਪਣਾ ਪਾਣੀ ਸਾਫ਼ ਸੁਥਰਾ ਮਿਲੇ ਅਤੇ ਸਾਰੇ ਕਿਤੇ ਇਹੋ ਜਿਹਾ ਆਪਾਂ ਨੂੰ ਸਾਫ਼ ਸੁਥਰਾ ਪਾਣੀ ਮਿਲਣਾ ਚਾਹੀਦਾ, ਤਾਂ ਆਪਣੀ ਜਿਹੜੀ ਆ ਬਿਮਾਰੀਆਂ ਤੋਂ ਸਿਹਤ ਵਧੀਆ ਰਹਿੰਦੀ ਹੈ ਨਾ।
ਹਾਂਜੀ। ਹਾਂਜੀ। ਹਾਂਜੀ, ਹਾਂ ਜੀ, ਬਿਮਾਰੀਆਂ ਤੋਂ ਸਿਹਤ ਵਧੀਆ ਰਹਿੰਦੀ ਹੈ ਜੀ। ਹਾਂਜੀ ਹਾਂ।
ਠੀਕ ਹੈ। ਕੀ ਨਾਮ ਬਾਈ ਤੇਰਾ?
ਜਗਸੀਰ ਸਿੰਘ ਮੱਝੂਕੇ ਜੀ।
ਚੱਲ ਵਧੀਆ ਬਾਈ, ਧੰਨਵਾਦ ਤੇਰਾ, ਠੀਕ ਹੈ, ਜਾਣਕਾਰੀ ਦਿੱਤੀ।
ਠੀਕ ਹੈ।
ਇੱਥੋਂ ਦਾ ਜਿਹੜਾ ਪਾਣੀ ਆ ਮੈਂ ਕਹਿੰਦਾ ਬਹੁਤ ਪਿੰਡਾਂ ਦੇ ਵਿੱਚ ਜਾਂਦਾ। ਇਹ ਨਹਿਰ 'ਤੇ ਆ ਆਪਣਾ ਭਦੌੜ ਵਾਲੇ 'ਤੇ, ਅਤੇ ਬਹੁਤ ਪਿੰਡਾਂ ਦੇ ਵਿੱਚ ਕਈ ਬੰਦਿਆਂ ਨੇ ਆਪਣਾ ਰੁਜ਼ਗਾਰ ਵੀ ਬਣਾਇਆ ਵਾ। ਇਹ ਪਾਣੀ ਨੂੰ ਘਰ ਘਰ ਪਹੁੰਚਾਉਂਦੇ ਆ, ਸੇਲ ਕਰਦੇ ਆ। ਅਤੇ ਪਾਣੀ ਪੀਣ 'ਚ ਬਹੁਤ ਵਧੀਆ, ਫਿਲਟਰ ਨੂੰ ਮਾਤ ਪਾਉਂਦਾ ਹੈ। ਆ ਬਾਈ ਸਵੇਰੇ ਸਵੇਰੇ ਸੇਵਾ ਕਰਦਾ ਇੱਥੇ ਝਾੜੂ ਦੀ। ਵਧੀਆ।